ਆ ਕਈ ਕਹਿੰਦੇ ਨਾ ਜੀ ਸਿੱਖੀ ਨੂੰ ਖਤਰਾ ਹੈ, ਉਹ ਸਿੱਖੀ ਨੂੰ ਕੋਈ ਮੇਟ ਨਹੀਂ ਸਕਦਾ। ਇਹ ਤਾਂ ਕਲਗੀਆਂ ਵਾਲੇ ਪਾਤਸ਼ਾਹ ਦਾ ਖਾਲਸਾ ਪੰਥ ਸਾਜਿਆ ਏ, ਇਹ ਦਿਨ ਪੋ ਦਿਨ ਚੜ੍ਹਦੀ ਕਲਾ 'ਚ ਹੀ ਰਹਿਣਾ ਏ। ਠੀਕ ਆ, ਕਿਤੇ ਮਾੜੇ ਮੋਟੇ ਬੱਦਲ ਆਉਂਦੇ ਆ, ਪਾਸੇ ਹੋ ਜਾਂਦੇ ਆ, ਪਰ ਇਹਨੂੰ ਕੋਈ ਮੇਟ ਨਹੀਂ ਸਕਦਾ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ ਪੰਥ ਨੂੰ, ਇਹ ਚੜ੍ਹਦੀ ਕਲਾ 'ਚ ਰਹੇਗਾ। ਤੇ ਗੁਰਮੁਖੋ, ਇਹ ਔਰੰਗਜ਼ੇਬ ਨੇ ਸਭ ਤੋਂ ਪਹਿਲਾਂ ਮੰਦਰਾਂ ਨੂੰ ਜਿੰਦੇ ਲਵਾਤੇ। 2.5-3 ਸਾਲ ਜਿੰਦੇ ਲੱਗੇ ਰਹੇ। ਜਦੋਂ ਇਹਨੇ ਦੇਖਿਆ ਨਾ ਵੀ ਕੋਈ ਖਾਸ ਨਹੀਂ ਕੋਈ ਬੋਲਿਆ ਚੱਲਿਆ, ਵੀ ਕਿਸੇ ਨੇ ਆਵਾਜ਼ ਨਹੀਂ ਉਠਾਈ, ਤੇ ਗੁਰਮੁਖੋ ਇਹਨੇ ਉਹ ਮੰਦਰ ਢਵਾ ਤੇ ਵੀ ਮੰਦਰ ਢਾਹ ਦਿਓ। ਆ ਪਿੱਛੇ ਜੇ ਸੁਣਿਆ ਨਾ ਮੰਦਰ ਢਾਉਣ ਦਾ ਰੌਲਾ ਪਿਆ ਸੀ ਅਯੋਧਿਆ 'ਚ, ਹੋਰ ਇਹ ਸਾਰੇ ਮੰਦਰ ਔਰੰਗਜ਼ੇਬ ਨੇ ਢਵਾਏ। ਜਦੋਂ ਢਵਾਏ ਫਿਰ ਇਹਨੇ ਕੀ ਸੋਚਿਆ ਵੀ ਵੱਧ ਤੋਂ ਵੱਧ ਜਿਹੜੇ ਹਿੰਦੂ ਆ ਇਹਨਾਂ ਨੂੰ ਮੁਸਲਮਾਨ ਮੱਤ ਵਿੱਚ ਲਿਆਂਦਾ ਜਾਵੇ। ਇਹਨੇ ਕੀ ਕੀਤਾ, ਕਾਂਸ਼ੀ ਹਿੰਦੂਆਂ ਦੇ ਦੋ ਵੱਡੇ ਟਿਕਾਣੇ ਸੀਗੇ ਜਿੱਥੇ ਬਹੁਤ ਵਿੱਦਿਆ ਪੜ੍ਹਾਈ ਜਾਂਦੀ ਸੀ। ਕਲਗੀਆਂ ਵਾਲੇ ਪਾਤਸ਼ਾਹ ਨੇ ਵੀ ਸਿੱਖਾਂ ਨੂੰ ਬਾਅਦ ਵਿੱਚ ਕਾਂਸ਼ੀ ਭੇਜਿਆ ਸੀ ਕਿਉਂਕਿ ਉੱਥੇ ਵਿੱਦਿਆ ਬਹੁਤ ਸੀ। ਕਾਂਸ਼ੀ ਤੇ ਕਸ਼ਮੀਰ ਦੋ ਜਗ੍ਹਾ ਸੀ ਜਿੱਥੇ ਹਿੰਦੂਆਂ ਦੇ ਸਭ ਤੋਂ ਵੱਧ ਪੜ੍ਹਾਈ ਕਰਾਈ ਜਾਂਦੀ ਸੀ, ਕੱਟੜਵਾਦੀ ਹਿੰਦੂ ਰਹਿੰਦੇ ਸੀ। ਇਹਨੇ ਦੋਨੇ ਨਿਸ਼ਾਨੇ ਚੁਣ ਲਏ। ਹੁਣ ਵੀ ਦੇਖੋ ਨਾ, ਜਦੋਂ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਸਿੱਖੀ ਨੂੰ ਢਾਹ ਲਾਉਣ ਦੀ, ਉਦੋਂ ਆਪਣੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਨੂੰ ਚੁਣ ਲੈਂਦੇ ਆ। ਉਦੋਂ ਅੰਮ੍ਰਿਤਸਰ ਦੀ ਧਰਤੀ ਤੇ ਕਹਿਣਗੇ ਵੀ ਆਹ ਕੰਮ ਕਰੀਏ ਉੱਥੇ ਜਾ ਕੇ ਪੁੱਠਾ ਸਿੱਧਾ। ਕਿਉਂ? ਕਿਉਂਕਿ ਸਾਡੀ ਜੜ ਹੈ ਜੜ ਅੰਮ੍ਰਿਤਸਰ ਦੀ ਧਰਤੀ, ਸਾਡੀ ਤਾਕਤ ਹੈ ਅੰਮ੍ਰਿਤਸਰ ਦੀ ਧਰਤੀ।